ਜੇ aam aadmi party ਨਾਲ ਜਿਸ ਤਰ੍ਹਾਂ ਇਹ ਸੀਟਾਂ ਮੰਗਦੇ ਆ ਸਮਝੌਤਾ ਕਰ ਲਿਆ, ਤਾਂ ਉਹ ਦਸ ਬਾਰਾਂ ਸੀਟਾਂ ਸਾਨੂੰ ਥਾਲੀ ਵਿੱਚ ਪਰੋਸ ਕੇ ਅਸੀਂ ਭਾਜਪਾ ਨੂੰ ਦੇ ਰਹੇ ਹੋਵਾਂਗੇ।
ਹੂੰ
ਇਹ ਬਿਲਕੁਲ ਹਾਂ ਜਿੱਤਣ ਵਾਲੇ ਬੰਨੇ ਕੋਈ ਨਹੀਂ ਹੈਗੇ।
ਵੀ ਇਹ ਜਿੱਤਣ ਜਿੱਤਣ ਵਾਲੇ ਬੰਦੇ ਨਹੀਂ ਹੈਗੇ।
ਉਹ ਕਹਿੰਦੇ ਵੀ ਤੁਸੀਂ ਦੋ ਜਾਂ ਤਿੰਨ ਸੀਟਾਂ ਜਿਹੜੀਆਂ ਲੈਣੀਆਂ ਆਪਣੀ ਗੱਲ ਕਰੋ।
ਹੂੰ ਹੂੰ
ਇਹ ਕਹਿ ਰਹੇ ਵੀ ਤੁਸੀਂ ਸਾਨੂੰ ਇੱਕ ਲੋਕ ਸਭਾ ਸੀਟ ਦਿੱਤੀ ਸੀ, ਇੱਕ ਲੋਕ ਸਭਾ ਦੇ ਹਿਸਾਬ ਨਾਲ ਸਾਨੂੰ ਦਸ ਜਾਂ ਗਿਆਰਾਂ ਜਿਹੜੀਆਂ ਉਹ ਦਿਓ।
ਹੂੰ ਉਹਦੇ ਹਿਸਾਬ ਨਾਲ ਨੌ ਬਣਦੇ ਆ।
ਉਹ ਕਹਿੰਦੇ ਵੀ ਨਹੀਂ, ਇੰਨੀਆਂ ਸੀਟਾਂ ਅਸੀਂ ਨਹੀਂ ਦੇ ਸਕਦੇ ਤੁਹਾਨੂੰ, ਦੋ ਤਿੰਨ ਜਾਂ ਹੱਦ ਤੋਂ ਹੱਦ ਚਾਰ ਸੀਟਾਂ ਤੱਕ। ਉਹ ਕਹਿੰਦੇ ਵੀ ਚਾਰ ਲੈ ਲਓ, ਵੀ ਅਸੀਂ ਨਹੀਂ ਚਾਹੁੰਦੇ।
ਹੂੰ ਹੂੰ
ਬਿਲਕੁਲ ਉਹ ਮਾਇਆਵਤੀ ਵਾਲਾ ਪੱਤਾ, ਜੇ ਮਾਇਆਵਤੀ ਉੱਤਰ ਪ੍ਰਦੇਸ਼ ਦੀਆਂ ਚੋਣਾਂ ਵਿੱਚ ਨਾ ਖੜਦੇ ਤਾਂ ਘੱਟੋ ਘੱਟ ਸੋਲਾਂ ਹੋਰ ਸੀਟਾਂ ਜਿਹੜੀਆਂ ਕਾਂਗਰਸ ਤੇ ਅਖਿਲੇਸ਼ ਯਾਦਵ ਨੇ ਲੈ ਜਾਣੀਆਂ ਸੀ।
ਹੂੰ ਹੂੰ ਜੀ।
ਸੋ ਮਾਇਆਵਤੀ ਨੇ ਜਿਹੜੀਆਂ ਵੋਟਾਂ ਲਈਆਂ, ਉਹਨੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ। ਸੋ ਕਾਂਗਰਸ ਜਿਹੜੀ ਹਰਿਆਣੇ ਦੀ ਉਹ ਇਸ ਤਰ੍ਹਾਂ ਹੀ ਕਹਿ ਰਹੀ ਹੈਗੀ ਆ ਵੀ aam aadmi party ਨੂੰ ਸੀਟਾਂ ਦੇ ਕੇ ਸਿੱਧੇ ਰੂਪ ਵਿੱਚ ਉਹ ਸੀਟਾਂ ਭਾਜਪਾ ਨੂੰ ਦੇਣ ਵਾਲੀ ਗੱਲ ਹੋ ਗਈ, ਅਸੀਂ ਡਟ ਕੇ ਲੜਾਂਗੇ।
ਹੂੰ
ਔਰ ਹਵਾ ਹੈ ਇਸ ਵੇਲੇ ਕਾਂਗਰਸ ਦੇ ਹੱਕ ਵਿੱਚ ਹਵਾ ਹੈਗੀ ਆ।
ਹੂੰ
ਹੁਣ ਜਿਹੜੀ ਇਹਨਾਂ ਨੂੰ ਦਸਵੀਂ ਸੀਟ ਦਿੱਤੀ ਸੀ, ਜੇ ਉਹ ਵੀ ਕਾਂਗਰਸ ਕੋਲ ਹੁੰਦੀ ਕੁਰੂਕਸ਼ੇਤਰ ਵਾਲੀ, ਤਾਂ ਕਾਂਗਰਸ ਨੇ ਜਿੱਤ ਜਾਣੀ ਸੀ।
ਹੂੰ ਜੀ।